ਬੜੀ ਹੀ ਦੁਖਦਾਈ ਖਬਰ ਕੁਹਾੜਾ ਦੇ ਨਜ਼ਦੀਕ ਪੈਂਦੇ ਪਿੰਡ ਹੀਰਾ ਤੋਂ ਹੈ ਜਿੱਥੇ ਚੰਡੀਗੜ੍ਹ ਰੋਡ ਤੇ ਸਵੇਰੇ 7 ਵਜੇ ਮਰੀਜ਼ ਨੂੰ ਪੀਜੀਆ ਚੰਡੀਗੜ੍ਹ ਤੋਂ ਲੁਧਿਆਣਾ ਵਾਪਸ ਲਿਆ ਰਹੀ ਪ੍ਰਾਈਵੇਟ ਐਂਬੂਲੈਂਸ ਕਿੱਟੀ ਬ੍ਰੈਡ ਨਜ਼ਦੀਕ ਮਸਜਿਦ ਦੀ ਦੀਵਾਰ ਨਾਲ ਟਕਰਾ ਗਈ ਜਿਸ ਕਾਰਨ ਵਾਪਰੇ ਮੰਦ ਭਾਗੇ ਜਾਨਲੇਵਾ ਹਾਸੇ 'ਚ ਐਂਬੂਲੈਂਸ ਸਵਾਰ ਇੱਕੋ ਪਰਿਵਾਰ ਦੇ ਚਾਰ ਮੈਂਬਰ ਚੱਕਮੇ ਹੋ ਗਏ ਜਦਕਿ ਚਾਲਕ ਦੀ ਮੌਤ ਹੋ ਗਈ ਰਾਣੀ ਬਲਵਿੰਦਰ ਸਿੰਘ ਜੀ ਮੈਂ ਬਤਾਉ ਰਹੀ ਐ ਐਮਟੀ ਇੱਕ ਸਵਾਰਤੇ ਜੋਗੀ ਕਰਦਾ ਹਾਂ ਇਹ ਮਾਮਲਾ ਹੋਇਆ ਮਾਮਲਾ ਇਤਰਾ ਇਹ ਗੱਡੀ ਇਹ ਜਿਹੜੀ ਪੀਟੀਆਈ ਤੋਂ ਵਾਪਸ ਆ ਰਹੀ ਤੇ ਇਹ ਵਾਪਸ ਆਉਂਦੀ ਕਿੱਟੀ ਬਾਣ ਬਰੈਡ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੀ ਕੰਧ ਦੇ ਵਿੱਚ ਵੱਜੀ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲ ਆਉਂਦੀ ਆ ਤੇ ਆਪਾਂ ਤੁਰੰਤ ਗੱਡੀ ਮੂਵ ਕਰਕੇ ਇੱਥੇ ਕੁੰਤਿਆ ਸੀਨ ਦੇ ਉੱਤੇ ਸੀਨ ਤੇ ਪਹੁੰਚ ਕੇ ਦੇਖਦੇ ਆ ਪੇਸ਼ੈਂਟ ਪੰਜ ਆ ਤੇ ਬਾਅਦ ਦੋ ਗੱਡੀਆਂ ਆਉਂਦੀਆਂ ਇੱਕ ਕਵਾੜਾ ਚੌਂਕ ਵਾਲੀ ਗੱਡੀ ਆਉਂਦੀ ਏ ਇੱਕ ਕੁੰਕੜਾਂ ਵਾਲੀ ਗੱਡੀ ਆਉਂਦੀ ਏ ਫਿਰ ਆਪਾਂ ਇਹਨਾਂ ਨੂੰ ਚੈੱਕ ਕਰਕੇ ਪੇਸ਼ੈਂਟ ਨੂੰ ਐਸਡੀਐਸ ਅਮਰਾਲਾ ਲੈ ਕੇ ਆਏ ਆ ਤੇ ਇੱਕ ਗੱਡੀ ਆਪਣੀ ਜਿਹੜੀ ਉਹ ਸਿਵਲ ਲੁਧਿਆਣੇ ਲੈ ਗਈ ਪੇਸ਼ੈਂਟ ਨੂੰ ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਹਾਂਜੀ ਇਹ ਪੇਸ਼ੈਂਟ ਥੋੜਾ ਜਿਹਾ ਸਟੇਬਲ ਆ ਜਿਹੜਾ ਐਂਬੂਲੈਂਸ ਆ ਪ੍ਰਾਈਵੇਟ ਐਂਬੂਲੈਂਸ ਦਾ ਡਰਾਈਵਰ ਆ ਉਹਦੀ ਹਾਲਤ ਗੰਭੀਰ ਆ ਥੋੜੀ ਜਿਹਾ ਉਹਨੂੰ ਸਿਵਲ ਹਸਪੀਟਲ ਧਿਆਣਾ ਪਹੁੰਚਾਤਾ ਈ ਇਹ ਐਂਬੂਲੈਂਸ ਛੋਟੀ ਸੀ ਵੱਡੀ ਸੀ ਇਹ ਛੋਟੀ ਐਂਬੂਲੈਂਸ ਹੀ ਪ੍ਰਾਈਵੇਟ ਐਂਬੂਲੈਂਸ ਹੁੰਦੀ ਜਿਹੜੀ ਸੀ ਐਨਜੀ ਦੇ ਉੱਤੇ ਹੁੰਦੀ ਆ ਈ ਆ ਤੁਸੀਂ ਕਿਹੜੀ ਐਂਬੂਲੈਂਸ ਚਲਾ ਰਹੇ ਆ? ਆਪਾਂ ਜੀ 108168 ਐਂਬੂਲੈਂਸ ਚਲਾਉਨੇ ਆ ਜੀ ਸਰਕਾਰੀ ਐਂਬੂਲੈਂਸ। ਇਹ ਕਿੰਨੇ ਕੇ ਵਜੇ ਦਾ ਟਾਈਮ ਸੀ ਜਦੋਂ ਹਾਦਸਾ ਹੋਇਆ ਪਤਾ ਲੱਗਿਆ ਤੁਹਾਨੂੰ? ਇਹ ਮਾਰਨਿੰਗ ਕੋਈ 7:00 ਵਜੇ ਦੇ ਕਰੀਬ ਆਈ ਟਾਈਮ ਆ। ਜਗ੍ਹਾ ਕਿਹੜੀ ਹੈ? ਇਹ ਜਗ੍ਹਾ ਹੈ ਚੰਡੀਗੜ੍ਹ ਰੋਡ ਕਿੱਟੀਪੌਂ ਬਰੈਡ ਦੇ ਕੋਲੇ ਜੀ। ਠੀਕ ਹਾਂ ਜੀ ਨਿਹੀਰਾਂ ਦੇ ਪਿੰਡ ਲੱਗੇ। ਡਾਕਟਰ ਮਨਦੀਪ ਸਿੰਘ ਜੀ। ਡਾਕਟਰ ਸਾਹਿਬ ਸਵੇਰੇ ਇਹ ਆਪਣੇ ਐਕਸੀਡੈਂਟ ਦਾ ਕੋਈ ਕੇਸ ਆ ਹੈ ਕੀ ਹੈਗੀ ਇਹ ਡਿਟੇਲ ਜੀ? ਸਰ ਪੇਸ਼ੈਂਟ ਦੱਸਣ ਦੇ ਮੁਤਾਬਕ ਇੱਕ ਕਿੱਟੀ ਬ੍ਰੈਡ ਜੋ ਫੈਕਟਰੀ ਆ ਉਹਨਾਂ ਦੇ ਕਟਾਣੇ ਕਲਾ ਉੱਥੇ ਇੱਕ ਐਕਸੀਡੈਂਟ ਹੋਇਆ ਐਂਬੂਲੈਂਸ ਤੇ ਸਰ ਚਾਰ ਪੇਸ਼ੈਂਟ ਸਾਡੇ ਕੋਲ ਆਏ ਨੇ ਚਾਰੋ ਸਟੇਬਲ ਆ ਉਹਦੇ ਵਿੱਚ ਦੋ ਬੱਚੇ ਨੇ ਇੱਕ ਬੱਚਾ 6 ਸਾਲ ਦਾ ਇੱਕ ਬੱਚਾ ਹੈਗਾ 18 ਸਾਲ ਦਾ ਤੇ ਦੋ ਹਸਬੰਡ ਵਾਈਫ ਨੇ ਇੱਕ ਲਲਿਤਾ ਤੇ ਭਗਵਾਨ ਸਾਰੇ ਸਟੇਬਲ ਨੇ ਕਿਸੇ ਨੂੰ ਅਸੀਂ ਰੈਫਰ ਨਹੀਂ ਕਰਾ ਡਾਕਟਰ ਸਾਹਿਬ ਪਤਾ ਲੱਗਿਆ ਵੀ ਇਹ ਪੇਸ਼ੈਂਟ ਕਿੱਥੋਂ ਆ ਰਹੇ ਸੀ ਸਰ ਇਨਾ ਇਹ ਇਨਫੋਰਮੇਸ਼ਨ ਮਿਲੀ ਬਟ ਉਹ ਕਹਿ ਰਹੇ ਸੀ ਕਿ ਚੰਡੀਗੜ੍ਹ ਰੋਡ ਤੇ ਅਸੀਂ ਅੱਗੇ ਲੁਧਿਆਣਾ ਨੂੰ ਜਾ ਰਹੇ ਸੀਗੇ ਆਪਦੇ ਹੋਮ ਤੇ ਜਾਂਦੇ ਵਕਤ ਉੱਥੇ ਐਕਸੀਡੈਂਟ ਹੋ ਗਿਆ ਇਨਰ ਹ ਬੋਸ ਸਾਹਿਬ ਜਿਹੜੀਆਂ ਮਤਲਬ ਸੱਟਾਂ ਵਗੈਰਾ ਕਿਥੀ ਸੀ ਨੇ ਪਤਾ ਹੀ ਨਹੀਂ ਸਰ ਜਿਹੜੇ ਲਲਿਤਾ ਵਾ ਉਹਨਾਂ ਦੇ ਦਰਦ ਹੋ ਰਿਆ ਨੀ ਤੇ ਗੋਡੇ ਤੇ ਤੇ ਸਰ ਜਿਹੜਾ ਸ਼ਾਮ ਕੁਮਾਰ ਆ ਉਹਦੇ ਇੱਕ ਕੱਟ ਬੂੰਡ ਆ ਆਪਣੇ ਲੈਫਟ ਹੈਂਡ ਤੇ ਤੇ ਸਰ ਜਿਹੜਾ ਭਗਵਾਨ ਆ ਉਹਦੇ ਇੱਕ ਕੱਟ ਬੂੰਡਾ ਬੈਕ ਸਾਈਡ ਤੇ ਸਰ ਰੈਫਰ ਵਗੈਰਾ ਨਹੀਂ ਸਰ ਰੈਫਰ ਨਹੀਂ ਆਏਗਾ ਸਾਰੇ ਸਟੇ ਬਣੇ ਸਾਡੇ